ਮਾਤਾ ਮਰੀਅਮ ਦਾ ਦੂਸਰਾ ਭਾਗ। ਮਾਤਾ ਮਰੀਅਮ ਕੋਲ ਜਦੋਂ ਫਰੀਦ ਜੀ ਆਏ, ਉਹਨਾਂ ਨੇ ਪੱਤੇ ਖਾਣ ਦੀਆਂ ਗੱਲਾਂ ਕੀਤੀਆਂ ਤਾਂ ਮਾਤਾ ਨੇ ਫੇਰ ਗਿਆਨ ਕਰਵਾਇਆ, ਪੁੱਤਰ, ਤੇਰੀ ਅਜੇ ਭਗਤੀ ਕੱਚੀ ਹੈ। ਫੇਰ ਫਰੀਦ ਜੀ ਪਾ ਕੇ ਆਗਿਆ ਚਰਨ ਬੰਦਨਾ ਕਰਕੇ ਉਸ ਜੰਗਲ ਦੇ ਵਿੱਚ ਫੇਰ ਚਲੇ ਗਏ। ਇੱਕ ਭਗਤੀ ਕਰਨ ਦੀ ਲਗਨ ਕਰਕੇ ਰੰਗ ਮਜੀਠੀਆ ਚੜ੍ਹ ਗਿਆ। ਇੱਕ ਕਾਠ ਦੀ ਰੋਟੀ ਗਲ ਵਿੱਚ ਪਾ ਲਈ। ਫਰੀਦਾ, ਰੋਟੀ ਤੇਰੀ ਕਾਠ ਦੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ, ਘਣੇ ਸਹਿਣਗੇ ਦੁੱਖ। ਇੱਕ ਜਦੋਂ ਭੁੱਖ ਲੱਗਿਆ ਕਰੇ, ਕਾਠ ਦੀ ਰੋਟੀ ਨੂੰ ਗੱਚ ਮਾਰਿਆ ਕਰੇ ਫਰੀਦ। ਭੁੱਖਾ ਰਹਿ ਕੇ 12 ਸਾਲ ਭਗਤੀ ਕੀਤੀ, ਰਿੱਧੀਆਂ ਸਿੱਧੀਆਂ ਆਉਣ ਲੱਗ ਪਈਆਂ, ਚਿੜੀਆਂ ਦੇ ਉੱਤੇ ਪਰਖ ਕਰਨ ਲੱਗ ਪਿਆ। 12 ਸਾਲ ਬਾਅਦ ਤਪੱਸਿਆ ਕਰਕੇ ਜਦੋਂ ਫੇਰ ਘਰ ਨੂੰ ਆਉਣ ਲੱਗਿਆ, ਰਸਤੇ ਦੇ ਵਿੱਚ ਪਿਆਸ ਲੱਗੀ, ਦੇਖਿਆ ਤੇ ਸਾਹਮਣੇ ਇੱਕ ਕੂਆ ਦਿਖਾਈ ਦਿੱਤਾ। ਉੱਥੇ ਇੱਕ ਲੜਕੀ ਪਾਣੀ ਭਰ ਰਹੀ ਸੀ। ਡੋਲ ਭਰ ਲਿਆ ਕਰੇ, ਡੋਲ੍ਹ ਦਿਆ ਕਰੇ, ਭਰ ਲਿਆ ਕਰੇ, ਡੋਲ੍ਹ ਦਿਆ ਕਰੇ। ਜਾ ਕੇ ਉਹ ਕੂਏ ਦੇ ਉੱਤੇ ਲੜਕੀ ਨੂੰ ਬੇਨਤੀ ਕੀਤੀ, ਪੁੱਤਰੀ, ਮੈਨੂੰ ਬੜੀ ਪਿਆਸ ਲੱਗੀ ਹੈ, ਮੈਨੂੰ ਪਾਣੀ ਪਿਆ ਦੇ। ਪਰ ਲੜਕੀ ਨੇ ਨਾ ਸੁਣਿਆ। ਫੇਰ ਫੇਰ ਅਰਜ਼ ਕੀਤੀ, ਬੇਟਾ, ਮੈਨੂੰ ਪਿਆਸ ਲੱਗੀ ਹੈ, ਸਾਧੂ ਪਿਆਸੇ ਨੇ, ਕਿਰਪਾ ਕਰਕੇ ਪਾਣੀ ਪਿਆ ਦੇ। ਜਦੋਂ ਤੀਜੀ ਵਾਰੀ ਕਿਹਾ, ਲੜਕੀ ਨੇ ਕਿਹਾ, ਬਾਬਾ ਜੀ, ਬਾਬਾ ਜੀ, ਇਹ ਚਿੜੀਆਂ ਨਹੀਂ ਜੋ ਤੇਰੇ ਕਹੇ ਤੋਂ ਮਰ ਜਾਣਗੀਆਂ, ਤੇਰੇ ਕਹੇ ਤੋਂ ਜਿਉਂਦੀਆਂ ਹੋ ਜਾਣਗੀਆਂ। ਮੈਂ ਬਹੁਤ ਪਰੇਸ਼ਾਨੀ ਵਿੱਚ ਹਾਂ, ਮੇਰੀ ਭੈਣ ਦੇ ਘਰ ਨੂੰ ਅੱਗ ਲੱਗੀ ਹੈ, ਮੈਂ ਉਹ ਬੁਝਾ ਰਹੀ ਹਾਂ। ਜਦੋਂ ਫਰੀਦ ਨੇ ਕਿਹਾ ਵੀ ਕਿੱਥੇ ਘਰ ਹੈ ਇਹਦਾ, ਕਿੱਥੇ ਭੈਣ ਹੈ, ਇਹ ਡੋਲ ਇੱਥੇ ਪਾਣੀ ਡੋਲ੍ਹੀ ਜਾਂਦੀ ਹੈ, ਇਹ ਤਾਂ ਗੱਲ ਕੋਈ ਅਜੀਬ ਹੈ। ਪੁੱਛਿਆ, ਪੁੱਤਰੀ, ਤੇਰੀ ਭੈਣ ਦਾ ਘਰ ਕਿੱਥੇ ਹੈ? ਕਹਿੰਦੀ, ਬਾਬਾ, ਬਹੁਤ ਦੂਰ ਹੈ, ਮੈਂ ਘਰ ਅੱਗ ਬੁਝਾ ਲਾਂ, ਬੁਝਣ ਵਾਲੀ ਹੈ, ਮੈਂ ਤੈਨੂੰ ਪਾਣੀ ਪਿਆਉਣੀ ਆਂ। ਜਦੋਂ ਅੱਗ ਬੁਝ ਗਈ, ਫਰੀਦ ਨੇ ਪਾਣੀ ਪੀਤਾ। ਇੱਕ ਪਰਖਣ ਦੇ ਕਰਕੇ ਘਰੇ ਆਉਂਦੇ ਰਸਤੇ ਤੋਂ ਉਹ ਸਥਾਨ ਦੀ ਉਹ ਦੇਖੀ, ਲੋਕੇਸ਼ਨ ਦੇਖੀ, ਦੇਖਿਆ ਘਰ ਦੇ ਵਿੱਚ ਪਾਣੀ ਡੁੱਲ੍ਹਿਆ ਪਿਆ, ਅੱਗ ਲੱਗੀ ਬੁਝੀ ਪਈ ਹੈਗੀ। ਹੈਰਾਨ ਹੋ ਗਿਆ। ਆ ਕੇ ਮਾਤਾ ਨੂੰ ਕਹਿਣ ਲੱਗਿਆ, ਮਾਤਾ, ਮੈਂ ਤਾਂ ਅੱਜ ਬੜਾ ਅਜਬ ਨਜ਼ਾਰਾ ਦੇਖਿਆ। ਇੱਕ ਮੈਨੂੰ ਲੜਕੀ ਨੇ ਗਿਆਨ ਕਰਵਾਇਆ, ਤੂੰ ਨਿਰਗੁਰਾ ਹੈ, ਨਿਗੁਰਾ ਹੈ, ਨਿਗੁਰੇ ਕਾ ਨਾਉ ਹੈ ਬੁਰਾ, ਮੈਨੂੰ ਕਿਰਪਾ ਕਰਕੇ ਗੁਰੂ ਦੱਸ ਕੌਣ ਹੈ। ਇੱਕ ਮਾਤਾ ਮਰੀਅਮ ਕਹਿਣ ਲੱਗੀ, ਪੁੱਤਰ, ਅੱਜ ਦੇ ਜ਼ਮਾਨੇ ਦੇ ਵਿੱਚ ਮਹਾਨ ਮਹਾਨ ਆਪਣਾ ਪੀਰ ਕੁਤਬਦੀਨ ਖਵਾਜਾ ਕਾਕੀ ਇਸ ਸਮੇਂ ਦੇ ਮਹਾਨ ਪੀਰ ਹਨ, ਜਾ ਕੇ ਉਹਨਾਂ ਦੇ ਚਰਨ ਸਪਰਸ਼ ਕਰ। ਇੱਕ ਜਾ ਕੇ ਪਾ ਕੇ ਆਗਿਆ ਪਿਤਾ ਮਾਤਾ ਤੋਂ ਕਰਕੇ ਬੰਦਨਾ, ਇੱਕ ਗੁਰੂ ਦੀ ਭਾਲ ਦੇ ਵਿੱਚ ਫਰੀਦ ਜੀ ਤੁਰ ਪਏ। ਸਤਿਨਾਮ ਸ਼੍ਰੀ।